ਖਬਰ ਗੁਰਦਾਸਪੁਰ ਦੇ ਦਿਨਾ ਨਗਰ ਤੋਂ ਸਾਹਮਣੇ ਆਉਂਦੀ ਪਈ ਹੈ ਜਿੱਥੇ ਕਿ ਲੋਕਾਂ ਦੇ ਵਿੱਚ دہشت ਦਾ ਮਾਹੌਲ ਦੇਖਣ ਨੂੰ ਮਿਲਦਾ ਪਿਆ ਆ ਜ਼ਿਕਰ ਖਾਸੇ ਕਿ ਮਕੌੜਾ ਪੱਤਰ ਤੇ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਕਿਨਾਰੇ ਟੁੱਟਣ ਦਾ ਖਤਸ਼ਾ ਸામਨੇ ਆਇਆ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਮਕੌੜਾ ਪੱਤਰ ਦੇ ਪਾਰ ਤੇ ਸੱਤ ਪਿੰਡਾਂ ਦਾ ਸੰਪਰਕ ਬਰਸਾਤ ਦੇ ਦਿਨਾਂ ਵਿੱਚ ਤਾਂ ਭਾਰਤ ਨਾਲ ਟੁੱਟ ਹੀ ਜਾਂਦਾ ਆ ਪਰ ਇਸ ਵਾਰ ਸੌਣ ਮਹੀਨੇ ਤੋਂ ਪਹਿਲਾਂ ਇਹ ਅਚਾਨਕ ਪਾਣੀ ਦਾ ਪੱਧਰ ਰਾਵੀ ਦਰਿਆਲੇ ਪਰਲੇ ਪਾਸੇ ਦੇ ਸੱਤ ਪਿੰਡਾਂ ਦਾ ਬਿਲਕੁਲ ਲਿੰਕ ਟੁੱਟ ਗਿਆ ਹੈ ਕਿਉਂਕਿ ਤੜਕਸਾਰ ਕਈ ਥਾਵਾਂ ਤੇ ਜਿਹੜੀ ਬਰਸਾਤ ਹੋਈ ਉਸ ਤੋਂ ਬਾਅਦ ਪਾਣੀ ਦਾ ਪੱਧਰ ਵਧਿਆ ਹੋਇਆ ਆ ਜਿਸ ਕਰਕੇ ਇੱਕ ਪਾਸੇ ਕਿਸ਼ਤੀਆਂ ਦਾ ਆਉਣਾ ਜਾਣਾ ਵੀ ਪ੍ਰਭਾਵਿਤ ਹੋਇਆ ਪਿਆ ਇਹ ਦੂਸਰੇ ਪਾਸੇ ਲੋਕ ਜਿਹੜੇ ਐ ਉਹ ਪਲਟੂਨ ਪੁਲ ਨੂੰ ਪਾਰ ਕਰਨ ਦੇ ਲਈ ਆਪਣੀ ਜਾਨ ਜੋਖਮ ਦੇ ਵਿੱਚ ਪਾਉਂਦੇ ਨਜ਼ਰ ਆਉਂਦੇ ਪਏ ਆ ਇਸ ਤੋਂ ਬਾਅਦ ਲੋਕਾਂ ਦੇ ਵਿੱਚ دہشت ਦਾ ਮਾਹੌਲ ਬਣਿਆ ਹੋਇਆ ਆ ਪਾ ਜੀ ਮੈਂ ਤੇ ਕੇ ਆਪਣੇ ਕੱਲ੍ਹ ਹੀ ਗਈ ਸੀ ਰਾਸ ਰਹੀ ਤੇ ਕੇ ਤੇ ਮੈਨੂੰ ਜਾਣਾ ਸੀ ਭਾਰ ਨੂੰ ਓਏ ਦਰਿਆਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੋਗੀ ਨਹੀਂ ਵੇੜੀ ਨਹੀਂ ਪੈਂਦੀ ਪਈ ਪੁਲ ਦੇ ਅੱਗੇ ਪਾਣੀ ਬਹੁਤ ਆ ਗਿਆ ਆ ਤਾਂ ਢੋਲ ਵੀ ਰੁੜਨ ਦਾ ਖਤਰਾ ਆ ਫਰੇ ਪਾਣੀ ਹੁਣ ਦੋ ਦਿਨ ਦਰਿਆਏ ਪਾਣੀ ਆਣਾ ਆ ਤੇ ਬੜੀ ਮੁਸ਼ਕਲ ਆ ਭਾਜੀ ਸਾਡੇ ਮੰਡ ਦਾ ਪੁਲ ਵੱਜਣਾ ਚਾਹੀਦਾ ਪੁਲ ਵੱਜੇ ਪੱਕੀ ਪੱਕਾ ਦਰਿਆ ਵੱਜੇ ਚਾਰ ਸਵੇਰੋਂ ਤੇ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ ਆਰਾਮ ਨਾਲ ਇਹ ਆਪਣਾ ਘਰ ਜਾਵੇ ਐਸਾ ਨਹੀਂ ਇੱਥੇ ਸੇਰ ਦੇ ਆਣ ਕੇ ਬੈਠੇ ਜਿਆਂ ਕਿਹੜੇ ਬੰਦੇ ਆਉਗੇ ਅਸੀਂ ਛੇਬੇ ਜਾਣਾ ਭਾਜੀ ਛੇਬੇ ਛੇਬੇ ਸਾਡਾ ਘਰ ਕਿੱਥੇ ਗਏ ਸੀ ਐਸਪਾਸ ਗੁਰਦੁਆਰੇ ਇਧਰ ਮੈਂ ਆਉ ਕਾਨੂੰ ਮਾਣ ਵਾਲੇ ਮੇਰੇ ਠੇਕੇ ਨੇ ਪੁਰਾਣੇ ਛਾਣਿਆ ਆ ਹਾਲ ਜੀ ਮੈਂ ਗਈ ਜੀ ਸੀਰਾਪ ਮੈਂ ਆਪਣੇ ਠੇਕੇ ਨੂੰ ਹੋਣ ਮੈਂ ਚਲ ਸਵੇਰੇ ਚਾਹ ਚੂਪੀਤੀ ਰੋਟੀ ਖਾਧੀ ਤੇ ਮੈਂ ਬਾਸ ਲਈ ਤੇ ਮੈਂ ਚਲ ਮੈਂ ਚਲਣੀ ਆਪਣੇ ਠੇਕੇ ਦੇ ਹੱਥੋਂ ਤੇ ਨੰਗੇ ਨਹੀਂ ਜਾਂਦੇ ਆ ਸਰਕਾਰਾਂ ਤੋਂ ਕੀ ਮੰਗ ਕਰਦੇ ਆ ਇਸ ਕੋਲ ਪਰ ਉਹ ਨਹੀਂ ਜੜਦਾ ਪੱਕਾ ਪੋਲ ਬਣੂ ਪੱਥਰ ਪੋਲ ਬਣੂ ਪੱਕਾ ਦਰਿਆ ਪੱਕਾ ਚਾਰ ਛੇਰੇ ਸਾਡਾ ਤੋਂ ਪੱਕਾ ਦਰਿਆ ਸਾਡਾ ਬੰਦ ਜਿਹੜਾ ਪੋਲ ਬੱਜਦੇ ਚਲੋ ਅਸੀਂ ਦਿਨ ਰਾਤ ਜਾ ਸਕੀਏ ਆ ਸਕੀਏ ਸਾਨੂੰ ਕੋਈ ਪ੍ਰੋਬਲਮ ਨਾ ਆਜ ਜਿਹੜਾ ਪਾਣੀ ਦਾ ਪੱਧਰ ਵਧਿਆ ਕਿੰਨੇ ਵੇ ਦਾ ਵਧਿਆ ਪਾਣੀ ਦਾ ਪੱਧਰ ਇਹ ਪਾਣੀ ਦੇ ਸਵੇਰੇ 3-4 ਵਜੇ ਤੋਂ ਦਰਮਿਆਨੋਂ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਤੇ ਹੁਣ ਇਹਨਾਂ ਆਪਣੀ ਮਰਜ਼ੀ ਨਾਲ ਹੀ ਹਟਣਾ ਕਿ ਅਸੀਂ ਰਾਤ ਦੇ ਰਾਤ ਖੜੋਤੇ ਆਂ ਪਾਰ ਦੇ ਪਾਰ ਖੜੋਤੇ ਆਂ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ ਲਸੂਰ ਚੇਬੇ ਜਾਣਾ ਸੀ ਸਰਕਾਰਾਂ ਕੋ ਕੀ ਮੰਗ ਕਰਦੇ ਹੋ ਸਰਕਾਰਾਂ ਕੋ ਮੰਗੇ ਹੋਏ ਕਰਨੀਆਂ ਮੈਂ ਸਾਡੇ ਕੋਲ ਆ ਕੋਣ ਲਾ ਦੇਉ ਸਰਕਾਰ ਨੇ ਲਾਉਣਾ ਅਸੀਂ ਤੇ ਲਾ ਨਹੀਂ ਸਕਦੇ ਸਾਡੇ ਕੋਲ ਮੰਜਾ ਨਹੀਂ ਬਣਦਾ ਅਸੀਂ ਇਹ ਪੋ ਬਣਾ ਸਕਦੇ ਆ ਜੋ ਕਰਨਾ ਤੋਹਾਂ ਕਰਨਾ ਤੇ ਇਹ ਆ ਵੀ ਮੜਮੋਠਾ ਇਹ ਗਰੀਬ ਬੰਤਾ ਜਿਹੜੀ ਆ ਨਾ 5000 ਦੁਨੀਆਂ ਆ ਫਾ ਲੱਗੀ ਆ ਉਹ ਕਿੱ데 ਨਾ ਆ ਸਕਦੇ ਨੇ ਜੱਸ ਜੇ ਕੋ ਹਾਸਾ ਵਾਪਰ ਜਾਏ ਇਹ ਕਿੱ데 ਨੂੰ ਜਾਵਾਂ ਹੈ ਹੈ ਜੇ ਕੋ ਹਾਸਾ ਵਾਪਰ ਦੇ ਦੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਕਰ ਸਕਨੇ ਅੱਗੇ ਹੁਣ ਤੁਹਾਨੂੰ ਪਤਾ ਜੀ ਸਾਰੇ ਹੁਣ ਅਸੀਂ ਉੱਤੇ ਕੀ ਕਰ ਸਕਦੇ ਹਾਂ ਠੀਕ ਹੈ ਪਾਪੀ ਮੇਰਾ ਸੱਤ ਸਿੰਘ ਨਾਂਜੀ ਮੇਰਾ ਪਾਣੀ ਦਾ ਪੱਧਰ ਕਿੰਨਾ ਵੱਧ ਗਿਆ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਜੀ ਕਮ ਸੇ ਕਮੇ 50000 ਤੋਂ ਉੱਪਰ ਆ ਪ ਗਿਆ ਜੀ ਕੁਛ ਪਾਣੀ ਹਾਂਜੀ ਤੇ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ ਉਹਨੂੰ ਵੀ ਨੁਕਸਾਨ ਪਹੁੰਚਿਆ ਪੁਲ ਨੂੰ ਨੁਕਸਾਨ ਆ ਜੀ ਰੈਂਪਾ ਤੇ ਦੋਨਾਂ ਛਾਟਾਂ ਤੇ ਰੁੜ ਗਏ ਆ ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਉਣ ਦੇ ਚਾਂਸ ਹੈ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜਿਆਦਾ ਪਾਣੀ ਹੋਰ ਚੜ ਗਿਆ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹ ਪਰੇਸ਼ਾਨ ਹੋ ਰਹੇ ਬਹੁਤ ਪਰੇਸ਼ਾਨ ਹੋ ਰਹੇ ਜੀ ਇੱਕ ਵਿਆਹ ਹੀ ਪਾਰ ਕੁੜੀ ਦਾ ਲੜਕੀ ਦਾ ਸਾ ਉਹਨਾਂ ਵੀ ਆ ਕਾਫੀ ਪ੍ਰੋਬਲਮ ਹੈ ਜੀ ਬਹੁਤ ਜਿਆਦਾ ਮਸਲਾ ਹੈ ਹਾਂ ਜੀ ਹਾਂ ਜੀ ਬਹੁਤ ਮੁਸ਼ਕਲ ਹੈ ਜੀ ਉਹਨਾਂ ਦੇ ਮੁੰਡੇ ਦਾ ਵੀ ਵਿਆਹ ਹੈ ਇੱਕ ਕਿਸ਼ਤੀ ਪੈ ਰਹੀ ਹੈ ਜੇ ਅੱਧਾ ਕੋਈ ਨੇ ਕਿਸ਼ਤੀ ਨਹੀਂ ਪਈ ਜੀ ਪਿੱਛੋਂ ਨਹੀਂ ਉਹਨਾਂ ਕੱਢਿਆ ਲਗ ਲਗ ਪਾਣੀ ਜੀ ਕਿਸ਼ਤੀ ਆਪਣਾ ਇੱਕ ਥੋੜਾ ਪਾਣੀ ਕੰਟਰੋਲ ਹੈਗਾ ਫਿਰ ਚਲਾਵਾਂਗੇ ਜੀ ਅਜੇ ਪਾਣੀ ਦਾ ਬਹਾਵ ਬਹੁਤ ਜਿਆਦਾ ਹੈ